ਗਾਂਧੀ ਗੰਜਾ ਬੰਦਾ ਹੈ ਤੇ ਇਹ ਭਜਾਈ ਫਿਰਦਾ ਹੈ।
ਹਾਂ, ਪਹਿਲਾਂ ਬਾਣੋ ਬਾਣੀ ਪਾ ਰੱਖੇ ਸੀ, ਹੁਣ ਸੜਕੋ ਸੜਕੀ ਪਾਤਾ।
ਸੜਕੋ ਸੜਕੀ ਹੋ ਗਿਆ ਕਿ।
ਪੁਰਾਣੇ ਜ਼ਮਾਨੇ ਵਾਲੇ ਕੰਘੇ ਅਗਲੇ ਇਹ।
ਹਾਂ, ਉਦੋਂ ਇਹ ਗੱਡੀਆਂ ਵਾਲਿਆਂ ਨੇ ਬਣਾਏ ਸੀ ਮੇਰਾ ਵੀਰ।
ਹਾਂ, ਇਹਦੇ ਪੰਜ ਸੀਗੀਆਂ ਲੱਤਾਂ ਹੀ ਪਹਿਲਾਂ,
ਸੰਦ ਸਾਰੇ ਪਏ ਨੇ ਉੱਠ ਵਾਲੇ।
ਤੇ ਹੁਣ ਤਾਂ ਢੱਠੇ ਵਾਲਾ ਹੋ ਗਿਆ ਕਾਲਾ। ਤੇ ਸੌਖੀ ਆਪਾਂ ਦੇਹ ਕਾਹਤੋਂ ਰੱਖਣੀ ਆ? ਤੇ ਹੁਣ ਦਿਨੋਂ ਦਿਨ ਕੋਈ ਕੰਮ ਆਪਾਂ ਕਰਦੇ ਆ। ਬਠਿੰਡਾ ਜੀ ਬਠਿੰਡਾ, ਇੱਕ ਰੋਡਵੇਜ ਬਠਿੰਡੇ ਨੂੰ ਤੇ ਦੂਜੀ ਦੇਖੋ ਮਗਰ ਹੀ ਹੋਰ ਬੱਸ ਆਉਂਦੀ। ਬਠਿੰਡਾ ਹੀ ਬਠਿੰਡਾ। ਤੇ ਐਂ ਜਾਂਦੀਆਂ, ਕਈ ਵਾਰੀ ਤਾਂ ਬੰਦਾ 15-20 ਮਿੰਟ, ਅੱਧਾ ਘੰਟਾ ਖੜਾ ਝਾਕੀ ਜਾਂਦਾਗਾ, ਤੇ ਕਈ ਵਾਰੀ ਅੱਗੜ ਪਿਛੜ ਇਹ ਲੜਦੇ ਹੀ ਤੁਰੇ ਜਾਂਦੇ ਆ ਕਿ ਭਾਈ ਅਸੀਂ ਸਵਾਰੀ ਚੜਾਉਣੀ ਆ, ਅਸੀਂ ਸਵਾਰੀ ਚੜਾਉਣੀ ਆ। ਲੋਟ ਆ, ਆ ਜਾ gym ਜੁਮ ਲਾ ਲਈਏ। ਕੀ ਹਾਲ ਆ ਭਰਾ? ਚਲੋ ਠੀਕ ਹੈ, ਬੱਸ ਨਾਲ ਨਾ ਰਲਾ ਦੀਂ। ਆ ਜਾ ਆ ਜਾ, ਮੈਦਾਨ ਚ ਆ ਤੂੰ। ਹਾਂ, ਕੰਮ ਥੋੜਾ ਜਿਹਾ ਅੱਜ ਵੱਧ ਗਿਆ ਹਵਾ ਵਾਲਾ, ਤੇ ਰੱਬ ਨੇ ਐਨ ਪੂਰੇ ਫੱਟੇ ਚੱਕ ਰੱਖੇ ਨੇਗੇ। ਤੇ ਸਾਹਮਣੇ ਹਲਦੀਆਂ ਹੋਈਆਂ ਝੰਡੀਆਂ ਹਵਾ ਦਾ ਅੰਦਾਜ਼ਾ ਦੱਸਦੀਆਂ। ਤੇ ਇਧਰੋਂ ਨੌਜਵਾਨ ਕਹਿੰਦੇ ਸਕੂਲ ਜਾਣ ਨੂੰ ਐਨ ਤਿਆਰ ਬਰ ਤਿਆਰ ਆ। ਕਰ ਫਿਰ ਸਵਾਗਤ ਸਾਰਿਆਂ ਦਾ।
ਹੈ।
ਐ ਨਹੀਂ ਯਾਰ, ਸਤਿ ਸ੍ਰੀ ਅਕਾਲ ਬੁਲਾ ਕੇ, ਹੱਥ ਜੋੜ ਕੇ
ਬੋਲਦੇ ਕੁਛ
ਸਤਿ ਸ੍ਰੀ ਅਕਾਲ ਲੈ।
ਬੋਲਦੇ।
ਸਵਾਗਤ ਵੀ ਕਰ।
ਕਿਸ ਵਕਤ ਮੈਂ ਕਿਵੇਂ ਕਰਾਂ?
ਵਾਹ ਤਾਂ ਭੈਣ ਦਾ ਵੀਡੀਓ ਜਾਊਗੀ ਤੇਰੀ ਗਾਹਾਂ।
ਜੀ ਆਇਆਂ ਨੂੰ ਵੀ ਕਹੇ।
ਜੀ ਐਨ ਕਹਿ ਜੀ ਐਨ।
ਹੈਂ? ਉਹ ਬਸ ਯਾਰ, ਊੜਾ ਆੜਾ ਸੁਣਾ,
ਸਾਨੂੰ ਇਹ ਤਾਂ ਕਰਾਉਂਦੀ ਨਹੀਂ, ABC ਕਰਾਉਂਦੇ।
ABC ਸੁਣਾ ਦੇ।
A B C D E F G H
ਉੱਚੀ।
ਜੀ।
I J K L M O P Q R S T ਹੈ L M O P Q R S।
N ਕਿੱਧਰ ਗਿਆ? L M L M N ਕਿੱਧਰ ਗਿਆ?
ਆ ਸਾਰਾ ਤਾਂ ਸਹੀ ਬੋਲਿਆ।
ਬਸ ਇਹ ਐਨ ਖਾ ਗਿਆ ਤੂੰ ਵੀ, ਸਰਕਾਰਾਂ ਵਰਗਾ ਹੋ ਰਿਹਾ ਹੈਗਾ।
ਹਟ ਜਾ।
ਚੱਲ
A B C D E F G H J K L M O P Q।
ਫਿਰ ਆਈ ਖਾ ਗਿਆ।
ਆਈ ਖਾ ਗਿਆ।
G H I J।
ਯਾਰ ਅੱਛਾ, ਮੈਨੂੰ ਨਹੀਂ ਆਉਂਦੀ ਇਹ ਵੀ।
ਨਹੀਂ ਯਾਰ, ਦੁਬਾਰੇ ਸੁਣਾ, ਸੁਣ ਕੇ ਜਾਊਂ ਹੁਣ ਤਾਂ ਮੈਂ।
ਜਾਣਦਾ ਹੀ ਨਹੀਂ ਭਰਾਵਾ, ਜਮਾਂ ਹੀ ਪੈਸੇ ਭਰ ਰੱਖੇ ਸਕੂਲ ਦੇ।
A for apple, B for ball, C for cat, D for dog, E for elephant, F for fish, G for giraffe, F for hen, I for ice cream, J for joker, K for kite, L for lion, M for monkey, N for nest, O for owl, P For parrot, Q for queen, R for rabbit, S for ship, T for tiger, U for umbrella, V for van, W for watch, X for X-ray, Y for yo-yo, Z for zebra.
ਕਿਉਂ ਬਈ, ਕਿੰਨੇ ਨੰਬਰ ਦੇ ਦਈਏ?
ਮੂੰਹ ਦੇਖ ਕਿੰਨੇ ਤੇ ਮੈਂ।
ਹੈਂ, ਕਿੰਨੇ ਨੰਬਰ ਦੇ ਦਈਏ 10 ਚੋਂ ਤੈਨੂੰ? ਚੱਲ ਬਾਈ ਦੇਖਣ ਵਾਲੀ ਦੇ ਦਿਓ ਨੰਬਰ ਇਹਨੂੰ, 10 ਚੋਂ ਕਿੰਨੇ ਨੰਬਰ ਦਿੰਦੇ ਹੋ ਦੱਸਿਓ। ਤੇ ਨੌਜਵਾਨ ਦਾ ਨਾਂ ਤੇਰਾ ਕੀ ਆ?
Avreet.
ਅਬਰੀਤ।
ਅਵਰੀਤ ਸਿੰਘ ਸਿੱਧੂ।
ਠੀਕ ਆ ਵੀ। ਚੋਬਰਾ ਤੂੰ ਕੀ ਸੁਣਾਏਗਾ?
ਮੈਂ ਤਾਂ ਕੁਛ ਨਹੀਂ ਸੁਣਾਉਂਦਾ ਭਰਾਵਾ, ਆਪਾਂ ਤਾਂ ਦੂਜੀ ਆ।
ਨਹੀਂ ਸੁਣਾਉਂਦਾ? ਗਾਣਾ ਗੁਣਾ ਸੁਣਾ ਦੇ ਕੋਈ ਸਦੀਕ ਦਾ, ਮਾਨਕ ਦਾ।
ਨਾ ਗਾਣਾ ਅਸੀਂ ਸੁਣਦੇ ਆ, ਅਸੀਂ ਸੁਣਦੇ ਆ।
ਹੈਂ, ਸੁਣਦੇ ਆ, ਸੁਣਾਉਂਦੇ ਨਹੀਂ? ਬਸ ਫਿਰ ਮੈਂ ਵਗ ਜਾ। ਹਾਂ,
ਉਹਦੀ ਸੁਣ ਲੈ, ਉਹ ਤਾਂ ਸੁਣ ਲਾ ਹੁਣ ਉਹਦੇ।
ਹੁਣ ਮੂੰਹ ਪਰੇ ਕਰ ਲਿਆ। ਕੈਮਰਾ ਪਤਾ ਨਹੀਂ ਕੀ ਡੰਗ ਮਾਰਦਾ, ਸਾਰੇ ਚੁੱਪ ਹੋ ਜਾਂਦੇ ਆ। ਚੰਗਾ ਵੀ ਸੱਜਣਾ, ਤੇ ਸਤਿ ਸ੍ਰੀ ਅਕਾਲ ਵੀ ਸਾਰੇ ਵੀਰਾਂ ਨੂੰ, ਵੀਡੀਓ ਦੇਖ ਰਹੇ ਵੀਰਾਂ ਭਾਈਆਂ ਨੂੰ, ਮਾਈਆਂ ਨੂੰ। ਆ ਜਾਂਦੇ ਆ ਵੱਡੇ ਵੱਡੇ ਵਾਹਣ ਤਿਆਰ ਕਰੀਏ। ਉੱਥੇ ਅੱਗੇ ਆਪਣੇ ਜਿਹੜਾ ਪੁਲ ਬੰਦ ਕਰਿਆ ਹੋਇਆ ਵੱਡਾ, ਉਹਦੇ ਤੇ ਜਾ ਕੇ ਖੜ ਜਾਂਦੇ ਆ ਡਿਊਟੀਆਂ ਲਾ ਕੇ। ਤੇ ਸਵਾਗਤ ਆ ਬਈ ਸਾਰਿਆਂ ਦਾ ਨਵੇਂ ਬਲੌਗ 'ਚ। ਅੱਜ 7 ਫੱਗਣ 19 ਫਰਵਰੀ ਸਾਲ 2024 ਤੇ ਸਮਾਂ 8:30 ਵਜੇ ਤੋਂ ਟੱਪ ਗਿਆ। gym ਦੀ ਡਿਊਟੀ ਲਾਈ, ਵਾਪਸ ਘਰਾਂ ਨੂੰ ਚਾਲੇ ਪਾ ਲਏ ਨੇ ਸੱਜਣਾ ਨੇ। ਤੇ ਫਿਲਹਾਲ ਜਾ ਕੇ ਪ੍ਰਸ਼ਾਦਾ ਪਾਣੀ ਛਕਦੇ ਆ ਤੇ ਅਗਲੀ ਕਹਾਣੀ ਤੁਹਾਨੂੰ ਸਾਰੀ ਦੱਸਦੇ ਆ। ਤੇ ਧੰਨਵਾਦ ਬਾਈ ਆ ਗਏ ਜੀ ਵੀਡੀਓ ਤੇ ਕਲਿੱਕ ਕਰਨ ਵਾਸਤੇ, ਤੇ ਐਂਡ ਤੱਕ ਲਾ ਜਰੂਰ ਦੇਖਿਓ। ਤੇ ਪਿੰਡਾਂ ਵਾਲਾ ਦੇਸੀ ਪ੍ਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹੇ ਨੇ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਆਰਾਮ ਨਾਲ ਤੁਸੀਂ ਦੇਖ ਸਕਦੇ ਹੋ, ਸੁਣ ਸਕਦੇ ਹੋਗੇ। ਤੇ ਖੈਰ ਲਾਈਕ ਪਹਿਲਾਂ ਹੀ ਕਰ ਦਿਓ ਤੇ share ਵੀ ਕਰ ਸਕਦੇ ਹੋ ਤੁਸੀਂ ਅੱਖਾਂ ਮੀਚ ਕੇ, ਕਿਉਂਕਿ ਸਾਫ਼ ਸੁਥਰੀ ਗੱਲਬਾਤ ਹੁੰਦੀ ਆ ਸਾਰੀ। ਤੇ ਕਹਾਣੀ ਅੱਜ ਦੀ ਪਤਾ ਨਹੀਂ ਕਾਰੋਬਾਰ ਕੀ ਹੋਊਗਾ, ਘਰੇ ਆ ਕੇ ਲਾਟਰੀ ਨਿਕਲਦੀ ਆ। ਕਿਉਂ ਬਾਈ ਜੱਗਾ ਸਿੰਘ ਜੀ, ਹਵਾ ਵਾਲਾ ਡਰਾਈਵਰ ਬਦਲਤਾ ਅੱਜ ਰੱਬ ਨੇ, ਹਨਾ? ਹੋਰ ਬਾਬੇ?
ਕੱਲ ਫਿਰ ਉਹ ਹੈਗਾ ਗਰਮੀ ਹੈ, ਹੈਂ ਕੀ ਨੇ ਕਰਿਆ ਕੰਮ ਜਾ ਕੇ।
ਚਲੋ ਇਹ ਕੁਦਰਤ ਦੇ ਰੰਗ ਹੈ ਨਾ। ਠੀਕ ਹੈ, ਚਲੋ ਠੰਡ ਹੋਈ ਦੋ ਚਾਰ ਕੁ ਦਿਨ ਹੁਣ, ਗਰਮੀ ਜੀ ਵੱਧ ਗਈ ਸੀ।
ਕਣਕਾਂ ਨਿਕਲੀਆਂ ਗਰਮੀ ਦੀ।
ਹਾਂ ਠੀਕ ਆ। ਬੋਰਡ ਜਿਹਾ ਦੁਬਾਰੇ ਫੇਰ ਇੱਥੇ ਰੱਖਤਾ ਲਿਆ ਕੇ ਇਹਨਾਂ ਨੇ ਕਿ ਲੋਟ ਨਹੀਂ ਆਉਂਦੀ ਟ੍ਰੈਫਿਕ ਉੱਥੇ। ਚਲੋ ਠੀਕ ਆ ਬਾਈ, ਅੱਜ ਫੇਰ ਰਸਤਾ ਇੱਧਰ ਦੀ ਠੀਕ ਆ ਬਾਈ ਜੀ, ਗੋਲੇ ਵਾਲੇ ਵਿੱਚ ਦੀ ਕਰਤਾ ਇੱਧਰ ਦੀ, ਫੇਰ ਅੱਜ ਛੱਪੜ ਵਾਲੇ ਪਾਸੇ ਦੀ ਇੱਧਰ ਦੀ ਜਾਓ ਬਠਿੰਡੇ ਨੂੰ ਜਾਣਾ ਤਾਂ ਕਹਿੰਦੇ ਤੁਸੀਂ ਉੱਧਰ ਦੀ ਅੱਗੇ ਫਿਰ ਰੋਡ ਦੋਨੇ ਪਾਸੇ ਤੰਗ ਆ, ਇੱਧਰ ਵੀ ਲਿੰਕ ਰੋਡ ਆ, ਉੱਧਰਲਾ ਵੀ ਦੇਸੀ ਬੈਰੀਕੇਡ ਆ। ਤੇ ਤਾਂ ਕਰਕੇ ਇਹ ਕਦੇ ਉੱਧਰ ਰੱਖ ਦਿੰਦੇ ਆ, ਕਦੇ ਇੱਧਰ ਰੱਖ ਦਿੰਦੇ ਆ, ਕਿ ਬਦਲਾ ਬਦਲੀ ਚੱਲੀ ਜਾਂਦੀ ਆ।
ਵੱਧ ਗਿਆ ਅੱਜ ਫੇਰ ਹਵਾ ਵਾਲਾ ਕੰਮ।
ਹਵਾ ਜੀ ਉਹ ਵਧੀਆ ਲੱਗਦੀ ਹੈ ਨਾ।
ਸਤਿ ਸ੍ਰੀ ਅਕਾਲ ਮੰਮੀ, ਹਮ ਆ ਗਏ।
ਸਤਿ ਸ੍ਰੀ ਅਕਾਲ ਬੇਟਾ, ਸਤਿ ਸ੍ਰੀ ਅਕਾਲ ਬੇਟਾ, ਤੁਹਾਨੂੰ ਵੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜਿਹਨੇ channel ਤੇ ਜੁੜੇ।
ਆਓ।
ਰੋਟੀ ਖਾ ਲਓ ਪੁੱਤ, ਆ ਜਾਓ ਮੇਰੇ ਕੋਲ, ਲੱਗ ਗਈ ਰੋਟੀ ਪਕਾਉਣ।
ਬਣ ਗਈ ਕਦੀ?
ਤੇ ਧੰਨਵਾਦ ਤੁਹਾਡੇ ਸਾਰਿਆਂ ਦੇ। ਹਾਂ, ਬਣ ਗਿਆ, ਦੋ ਬਣ ਗਈਆਂ, ਆ ਜਾ ਕੇ ਖਾ ਲਾ ਰੋਟੀ।
ਠੀਕ ਹੈ। ਤੇ ਉਹ ਬਾਈ ਕਿਹੜਾ ਮੈਂ ਕੱਲ ਵੀ ਨਾਲ ਇਹ ਲਵਪ੍ਰੀਤ।
ਹਾਂ।
ਤੇ ਮਾਤਾ ਕਹਿੰਦਾ ਜਦੋਂ ਬੋਲਦੇ ਆ ਮਿੱਠਾ ਮਿੱਠਾ ਵਧੀਆ ਲੱਗਦਾ, punjab ਵਾਲਾ ਮਾਹੌਲ ਜਾਂ ਚੁੱਲ੍ਹਾ ਚੌਂਕਾ ਸਾਰਾ। ਚੈੱਕ ਬਈ, ਗਰਮ ਗਰਮ ਪ੍ਰਸ਼ਾਦੇ ਛਕਦੇ ਆ।
ਹਾਂ, ਪ੍ਰਸ਼ਾਦੇ ਪੱਕ ਗਏ ਬਸ, ਆਲੂ ਛੋਲੇ ਦੀ ਦਾਲ ਆ ਬੇਟਾ, ਜੇ ਕਿਸੇ ਨੂੰ ਭੁੱਖ ਲੱਗੀ ਆ ਤਾਂ ਮੇਰੇ ਕੋਲ ਚਟਣੀ ਵੀ ਤਾਜ਼ੀ ਜਮਾ ਗੰਢਿਆਂ ਦੀ ਆ ਪਈ ਆ ਵੇਖ ਲੈ।
ਚਟਨੀ ਨਹੀਂ ਰਗੜੀ ਮੰਮੀ ਅੱਜ? ਤੇ ਇਹੋ ਜਿਹਾ ਸੁਭਾਅ ਪਿਆ ਹੋਇਆ ਬਈ, ਸਵੇਰੇ ਸਵੇਰੇ ਤਾਂ ਸਬਜ਼ੀ ਨਾਲੋਂ ਚਟਨੀ ਖਾਣੀ ਵਧੀਆ ਲੱਗਦੀ ਹੈਗੀ ਪਿੰਡਾਂ ਵਾਲਾ ਖੈਰ।
ਹਾਂ। ਹਰੇ ਗੰਢਿਆਂ ਦੀ ਚਟਣੀ,
ਹਾਂ, ਇਹੋ ਜਿਹਾ ਮਾਹੌਲ ਹੁੰਦਾ ਤੇ ਸਮੇਂ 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 ਦਾ ਹਿਸਾਬ ਕਿਤਾਬ ਹੁੰਦਾ ਗਾ।
ਸਾਬਤੀਆਂ ਮਿਰਚਾਂ ਦੀ ਰਗੜੀ ਹੋਈ।
ਤੇ ਕਿਸੇ ਵੇਲੇ ਆਦੇ ਦੀ ਚਟਨੀ, ਕਦੇ ਧਨੀਏ ਦੀ, ਕਦੇ ਗੰਢਿਆਂ ਦੀ, ਕਦੇ ਭੂਕਾਂ।
ਹਾਂ, ਗੰਢਿਆਂ ਦੀ,
ਹੋਰ ਕੀ ਰਹਿ ਗਿਆ ਮੰਮੀ?
ਮੂੰਗਰੇ, ਮੂੰਗਰਿਆਂ ਦੀ ਚਟਣੀ ਵੀ ਬਣਾ, ਮੂੰਗਰਿਆਂ ਦੀ ਵੀ ਬਣਾਈ ਰਾਏ ਸੱਚ।
ਮੂੰਗਰੇ, ਮੂੰਗਰੇ, ਹੋਰ ਰਾਏ, ਰਾਏ ਚਿੱਬੜ।
ਹਾਂ, ਰਾਏ ਤਾਂ ਸਾਰਿਆਂ ਦੀ ਘੈਂਟ ਹੁੰਦੀ ਹੈਗੀ।
ਠੀਕ ਆ ਮਾਈ, ਚੱਲ ਛਕਦੇ ਆਂਗੇ।
ਚੰਗਾ, ਧੰਨਵਾਦ, ਆ ਜਾਓ।
ਸਮਾਂ ਹੋਇਆ 11:45 ਵਜੇ ਦਾ। ਤੜਕੇ ਰੋਟੀ ਖਾਧੀ ਤੇ ਖੂਬ ਆਲਸ ਪਾਇਆ, ਮਤਲਬ ਉਦੋਂ ਦਾ ਸੁੱਤਾ ਤਾਂ ਨਹੀਂ ਸੀ, ਵੀਡੀਓ ਦੇਖੀ ਜਾਂਦਾ ਸੀਗਾ ਤੇ ਹੁਣ ਉੱਠਿਆ ਤੇ ਮੈਂ ਸੋਚਿਆ ਅੱਜ ਮੈਂ ਰੋਜ਼ ਲੇਟ ਹੋ ਜਾਂਦੇ, ਅੱਜ ਟਾਈਮ ਨਾਲ ਨੀਰਾ ਚਾਰਾ ਪਾਵਾਂਗੇ, ਹਨਾ ਵੱਡੀ ਮਾਂ?
ਹਾਂ ਹਾਂ, ਜਮਾ ਮਾਤਾ ਮਾਤਾ।
ਤੇ ਅੱਧਾ ਕਾ ਪਰਿਵਾਰ ਸਰਦੂਲਗੜ੍ਹ ਗਿਆ ਹੋਇਆਗਾ, ਮਾਤਾ ਹੋਰੇ। ਉਹ ਹੋਰ ਅਮਰੀਕ ਠੀਕ ਹੈ। ਕਿੱਥੇ ਬੰਨਣੀਆਂ ਮੱਝਾਂ ਮੰਮੀ?
ਇੱਕ ਤਾਂ ਨਵੀਂ ਤਾਂ ਇੱਥੇ ਬੰਨਣੀ ਆ ਤੇ ਚੌਲ, ਚੌਲ ਬਹੁਤ ਵਧੀਆ।
ਠੀਕ ਹੈ, ਬੁਲਾਓ। ਸਤਿ ਸ੍ਰੀ ਅਕਾਲ ਮਾਈ।
ਸਤਿ ਸ੍ਰੀ ਅਕਾਲ ਬੇਟਾ,
ਵੱਡੀ ਮਾਂ ਜਾਣੀ ਮੇਰੇ ਮਾਸੀ ਜੀ
ਸਤਿ ਸ੍ਰੀ ਅਕਾਲ ਸਾਰੇ। ਆ ਚੌਲ ਵੀ ਖਾ ਲਓ ਮੇਰੇ ਵੀਰ।
ਵੀਡੀਓ ਦੇਖ ਰਹੇ। ਧੰਨਵਾਦ ਮਾਤਾ।
ਹਾਂ,
ਤੇ ਮਾਤਾ ਨੇ ਆਵਾਜ਼ ਮਾਰੀ ਕਿ ਮੱਝਾਂ ਭਾਈ ਬਦਲਣੀਆਂ, ਮੈਂ ਕਿਹਾ ਕੋਈ ਨਾ ਮੈਂ ਬਦਲ ਜਾਣਾ, ਤੁਸੀਂ ਆਰਾਮ ਫਰਮਾਓ। ਤੇ ਦਿਨ ਕਹੇ ਜਾ ਮੰਮੀ ਅੱਜ?
ਅੱਜ ਤਾਂ ਫੱਗਣ ਦਾ ਫਾਗ ਵਗਦਾ।
ਫਾਗ, ਠੀਕ ਹੈ।
ਹਾਂ, ਅੱਜ ਦੇ ਦਿਨ ਦਾ ਮੰਨ ਲੈ 22 ਤਰੀਕ ਆਈ ਸੀ 7 ਫੱਗਣ ਨੂੰ ਪਿਛਲੇ ਨੂੰ, ਤੇ ਐਂ ਵਗਦੀ ਸੀ ਨੇਰੀ।
ਹਾਂ
ਹੁਣ ਮਾੜਾ 4 ਦਿਨ ਪਿੱਛੋਂ ਆ
ਹਾਂ, ਹੁਣ ਮੌਸਮ ਵਾਲਿਆਂ ਦੇ ਦੱਸਣ ਦੇ ਮੁਤਾਬਕ ਭਾਈ 3-4 ਦਿਨ ਐਂ ਰਹੂਗਾ, ਹਾਂ ਝੱਖੜ ਤੇ ਮੀਂਹ ਕਣੀ ਵੀ ਆ ਸਕਦੀ ਹੈ, ਹੈ ਨਾ ਬੜੀ ਹੈ ਬੂੰਦਾਬਾਂਦੀ।
ਬੂੰਦਾਬਾਂਦੀ, ਬੂੰਦਾਬਾਂਦੀ।
ਹਾਂ, ਵਧੀਆ ਸਿੱਖ ਗਏ ਤੁਸੀਂ।
ਹੋਰ
ਖਾਸ ਖਬਰ
ਖਾਸ ਖਬਰ ਤਾਂ ਕੀ ਕਰਾਂ, ਜੇ ਮੈਂ ਕਹਿ ਤੈਨੂੰ ਗੁੱਸਾ ਲੱਗੂ।
ਫਿਰ ਰਹਿਣ ਦਿੰਦੇ ਆ।
ਆਹੀ ਆ ਹਨਾ
ਠੀਕ ਹੈ, ਹੁਣ ਮੈਂ ਮੱਝਾਂ ਬੰਨ ਦੇਣਾ ਵਗ ਜਾ।
ਨਾ। ਹਾਂ, ਤੈਨੂੰ ਤਾਂ ਮੈਂ ਕਹਿੰਦੀ ਆ, ਤੂੰ ਤਾਂ ਆਉ
ਠੀਕ ਹੈ।
ਏਡੀ ਨਾ ਮਾਰੇ ਚਾਚੀ।
ਇਹ ਮੱਝ ਸਾਡੀ ਬਾਈ ਥੋੜੀ ਭੱਜਾ ਨੱਠੀ ਕਰਦੀ ਆ, ਤੈਨੂੰ ਰੋਟੀ ਦਾ ਲਾਲਚ ਦੇਣਾ ਪੈਂਦਾ ਗਾ।
ਥੱਲੇ। ਹੈ। ਆ ਜਾ, ਆ ਜਾ, ਆ ਜਾ, ਇੱਧਰ। ਹੈਂ? ਕੋਈ ਨਾ ਬੰਨ੍ਹਤੀ। ਤੇ ਉਹ ਦੂਜੀ ਬਦਲਣੀ ਹੈਗੇ। ਆ ਜਾ। ਯੋ ਯੋ। ਨਾ ਨਾ ਧੱਕਾ, ਇਹ ਕੋਈ ਗੱਲ ਬਣੀ? ਆ ਲੈ, ਪੀ ਲਓ। ਅੱਗੇ ਤਾਂ ਮੈਂ ਇਹਨਾਂ ਨੂੰ ਰੋਜ਼ ਬਾਲਟੀਆਂ ਭਰ ਭਰ ਪਾਣੀ ਪਿਆਉਂਦਾ ਹੁੰਦਾ ਸੀ ਉੱਥੇ ਕਿੱਲਿਆਂ ਦੇ ਖੜ੍ਹੀਆਂ ਨੂੰ। ਅੱਜ ਜਿਵੇਂ ਪਹਿਲਾਂ ਹੀ ਦੱਸਿਆ ਕਿ ਥੋੜ੍ਹਾ ਜਿਹਾ ਆਲਸ ਪਾ ਰੱਖਿਆ ਦਾਸ ਨੇ, ਤਾਂ ਮੈਂ ਕਿਹਾ ਅੱਜ ਇਹਨਾਂ ਨੂੰ ਖੋਲ੍ਹ ਖੋਲ੍ਹ ਪਾਣੀ ਪਿਆਉਂਦੇ, ਨਾਲੇ ਇਹਨਾਂ ਦਾ ਤੋਰਾ ਫੇਰਾ ਹੋ ਜੂ, ਇਹਨਾਂ ਨਾਲ ਖਾਣਾ ਪੀਣਾ ਹਜਮ ਹੋ ਜਾਂਦਾ। ਆਜੋ ਜੀ, ਆਜੋ, ਆਜੋ, ਆਜੋ। ਹਾਂ, ਬਾਲਟੀਆਂ ਨਾਲ ਪਾਣੀ ਪਿਆਉਣ ਦਾ ਇੱਕ ਬਈ ਵੱਡਾ ਫਾਇਦਾ ਇਹ ਤਾਂ ਹੈਗਾ ਕਿ ਪਾਣੀ ਛੇਤੀ ਪਿਆਇਆ ਜਾਂਦਾ ਨਾ। ਤੇਰੇ ਜਿਹੀ ਸਾਦਗੀ ਨਾ ਬਣੀ ਤੇ ਮੇਰੇ ਜਿਹਾ ਸਰਫਰਾਜ਼ ਕੋਈ ਨਾ। ਤੇ ਪਾਣੀ ਪਿਆਉਂਦੇ ਪਿਆਉਂਦੇ ਮੱਝਾਂ ਕੋਲ ਹੀ ਬਹਿ ਗਿਆ ਇੱਥੇ ਤੇ ਨਜ਼ਾਰਾ ਆ ਰਿਹਾ ਸੀਗਾ ਧੁੱਪੇ ਛਾਵੇਂ ਜੇ। ਤੇ ਇੱਕ ਆਹ ਖੱਟਾ ਖੱਟਾ ਹੋ ਗਿਆ ਦੋਨੇ ਕੰਮ, ਕੇਸਰੀ ਤੇ ਮੱਛਰ ਨੇ ਪੂਰਾ ਐਨ ਹਮਲਾ ਕਰ ਰੱਖਿਆ ਗਾ। ਤੇ ਹੁਣ ਸੋਚ ਰਿਹਾ ਸੀਗਾ ਪਹਿਲਾਂ ਕੱਪੜੇ ਬਦਲ ਲਾਂ ਨੀਰਾ ਪਾਉਣ ਤੋਂ ਪਹਿਲਾਂ, ਤੇ ਅੱਖਾਂ ਜੀਆਂ 'ਚ ਪਈ ਜਾਂਦੀ ਆ ਮੱਛਰੀ ਜੀ ਬਰੀਕ ਜੀ, ਇਹ ਤੰਗ ਕਰ ਰਹੀ ਆ। ਆਪਣੇ ਕੰਘੇ ਦੀ ਜਾੜ ਜੀ ਟੁੱਟੀ ਨੂੰ 1.25 ਮਹੀਨਾ ਹੋ ਗਿਆ ਤੇ ਇਹਦੇ ਘੋਲ ਹੀ ਕਰ ਰੱਖੀ ਸੀਗੀ ਕਿ ਅੱਜ ਮਿਸਤਰੀ ਕੋਲੋਂ ਪਹਿਲਾਂ ਇਹ ਲਵਾ ਕੇ ਲਿਆਉਣਾ, ਫੇਰ ਹੀ ਪਾਵਾਂਗੇ ਨੀਰਾ ਚਾਰਾ ਦਾ। ਬਹਿ ਜੀ ਇੱਥੇ ਆਰਾਮ ਨਾਲ। ਆ ਜਾੜ ਜੀ ਟੁੱਟ ਰਹੀ ਯਾਰ ਇਹਦੀ, ਲਾ ਵੀਰ ਬਣ ਕੇ। ਹਾਂ, ਠੀਕ ਆ ਭਲਵਾਨ। ਹੈਂ? channel ਬਣਾਉਣਾ ਭਲਵਾਨ ਦਾ, ਬਣਾ ਦਈਏ?
ਭਲਵਾਨ ਦਾ ਬਣਾਓ, ਬਣਾਓ, ਹੋਰ ਸਾਰਾ ਪਿੰਡ ਲਾ ਦੇ ਕੰਮ ਤੇ।
ਇੱਥੇ ਹੀ ਰੱਖ ਲਾਂ। ਸੱਜਣਾ, ਸੱਜਣਾ ਵੇ ਸੱਜਣਾ।
ਚਾਰ।
ਚੰਗੀ ਊਂ ਹੀ ਵੜਤੀਆਂ ਦੀਆਂ ਦੋ ਟੰਗਾਂ ਹੀ ਆਪਾਂ ਉਦੋਂ ਪੰਜ ਤੇ ਹੀ ਵਧੀਆ ਕੰਮ ਦਿੰਦਾ ਇਹ।
ਨਹੀਂ ਦਿੰਦਾ ਨਹੀਂ।
ਕਿਉਂ? ਖੁੱਭਦਾ ਨਹੀਂ ਸੀਗਾ?
ਇੱਥੇ ਸੀ।
ਹੂੰ ਹੂੰ। ਦੁਬਾਰੇ ਚੈੱਕ ਕਰ। ਵਧੀਆ ਵਾਹੁੰਦਾ ਹੈਗਾ।
ਓਕੇ।
ਹੁਣ ਜਾਣ ਸਾਰ ਕੰਮ ਕਰਨ ਲੱਗ ਜੂ ਓਏ।
ਹਾਂ, ਜਾਣ ਸਾਰ।
ਠੀਕ ਹੈ।
ਕਿਹੜਾ ਮਗਰ ਵਾਲੀ ਇਹਦੇ।
ਕੱਚੀ ਕੁੱਚੀ ਲੱਸੀ ਨਾਲ ਤੈਨੂੰ ਧੋਣਾ? ਪਹਿਲਾਂ ਕਹੀ ਜਾਂਦਾ ਸੀ।
ਧੋ ਲਈ ਕੱਚੀ ਲੱਸੀ।
ਠੀਕ ਹੈ। ਹੋਰ ਭਾਈ ਵੱਡੇ ਮਿਸਤਰੀ ਜੀ, ਚੰਗੀ ਸਿਹਤ? ਤੜ ਜੀ ਚ ਨਹੀਂ ਹੈਗਾ ਸਰੀਰ, ਹਨਾ? ਕਿ ਦਿਨ ਸੁਸਤੀ ਵਾਲੇ ਆ ਗਏ? ਠੀਕ ਆ ਭਾਈ, ਧੰਨਵਾਦ। ਆਓ, ਚਾਹ ਤਾਂ ਵੈਸੇ ਮਿਹਰਬਾਨੀ।
ਹੋਰ ਸੇਵਕਾ।
ਕਾਲੇ ਨੂੰ ਪੁੱਛਦਾ ਕਿਹੋ ਜਿਹਾ ਜਾਦੂਗਰ ਆ, ਹੁਣੀ ਤਾਂ ਦੂਜਾ ਟਰੈਕਟਰ ਲਈ ਆਉਂਦਾ ਸੀਗਾ ਤੇ ਹੁਣੀ ਤੀਜਾ ਲੈ ਕੇ ਆ ਗਿਆ।
ਗਾਂਧੀ ਗੰਜਾ ਬੰਦਾ ਹੈ ਤੇ ਇਹ ਭਜਾਈ ਫਿਰਦਾ ਹੈ।
ਭਜਾਈ ਫਿਰਦਾ, ਵਾਹਣੋ ਵਾਹਣੀ ਵਾਹੀ ਫਿਰਦਾ।
ਪਹਿਲਾਂ ਮੈਂ ਵਾਹਣ ਵਾਹੀ ਜਾਂਦਾ ਸੀਗਾ।
ਹਾਂ।
ਤੇ ਇਹਨੇ ਆਪਣੇ ਪੁੱਤਰ ਦਾ ਫੋਨ ਆ ਗਿਆ, ਕਹਿੰਦਾ ਚਾਚਾ ਰੇਹ ਦੀ ਟਰਾਲੀ ਭਰ ਕੇ ਜਾ। ਮੈਂ ਕਿਹਾ ਮੈਂ ਆ ਗਿਆ, ਬਸ ਕੰਮ ਕੀ ਹੈ।
ਹਾਂ, ਪਹਿਲਾਂ ਵਾਹਣੋ ਵਾਹਣੀ ਪਾ ਰੱਖੇ ਸੀ, ਹੁਣ ਸੜਕੋ ਸੜਕੀ ਪਾਤਾ।
ਸੜਕੋ ਸੜਕੀ ਹੋ ਗਿਆ ਕਿ ਨਹੀਂ? ਤੇ ਆਹ ਦੇਖ ਲੈ, ਇਹ ਭਰਾਵਾ ਭਜਾਈ ਫਿਰਦਾ।
ਹਾਂ, ਲੋਟ।
ਹੁਣ ਤੂੰ ਆਖੇਂਗਾ ਵੀ ਰੋਡ ਤੇ ਭੱਜਾ ਹੀ ਫਿਰਦਾ ਟਰੈਕਟਰਾਂ ਨੂੰ, ਆਹਾ ਭਜਾਉਂਦਾ, ਬੰਦਾ ਕਾਹਨੂੰ ਭਜਾਉਂਦਾ?
ਇਹ ਭਜਾਉਂਦਾ ਗੰਜਾ ਜਿਹਾ।
ਗੰਜਾ ਜਿਹਾ ਭਜਾਉਂਦਾ ਭਰਾਵਾ।
ਲੋਟ ਆ, ਹਨਾ? ਚੱਲ।
ਹੋਰ ਸੁਣਾ।
ਚੱਲ ਰਾਜੀ ਖੁਸ਼ੀ ਚਾਹੀਦਾ ਮਾਮਲਾ।
ਹੋਰ ਚੜ੍ਹਦੀ ਕਲਾ?
ਬੰਦਾ ਤਾਂ ਵੱਧ ਘੱਟ ਭੱਜਦਾ ਹੀ ਰਹਿੰਦਾ, ਚੜ੍ਹਦੀ ਕਲਾ ਬਸ, ਕਿਰਪਾ।
ਕਿਰਪਾ ਬਾਬੇ।
ਹੈਂ?
ਚਾਹ ਪੀ ਲੈ ਘੁੱਟ, ਚਾਹ ਪੀ।
ਚਾਹ ਵੈਸੇ ਮਿਹਰਬਾਨੀ, ਮੈਂ ਤਾਂ ਆਹ ਗਿਆ ਸੀਗਾ, ਇਹਦਾ ਸਿੰਗ ਜਿਹਾ ਲਵਾਉਣ, ਜੜ ਟੁੱਟੀ ਪਈ ਸੀ ਇਹਦੀ ਇੱਕ।
ਇਹ ਰਿਵਟ ਤਾਂ ਨਹੀਂ ਪੱਟਿਆ ਗਿਆ ਫਿਰ?
ਨਾ, ਨਹੀਂ, ਇਹ ਟੁੱਟ ਗਿਆ ਸੀਗਾ, ਪੱਕਾ ਸੀ ਨਾ ਪੁਰਾਣੇ ਜ਼ਮਾਨੇ ਦਾ ਭਾਈ।
ਟੁੱਟ ਗਿਆ?
ਹਾਂ, ਪੁਰਾਣੇ ਜ਼ਮਾਨੇ ਦਾ, ਪੁਰਾਣੇ ਜ਼ਮਾਨੇ ਵਾਲੇ ਕੰਘੇ ਵਾਲੇ।
ਉਦੋਂ ਇਹ ਗੱਡੀਆਂ ਵਾਲਿਆਂ ਨੇ ਬਣਾਏ ਸੀ ਮੇਰਾ ਵੀਰ।
ਹਾਂ, ਇਹਦੇ ਪੰਜ ਸੀਗੀਆਂ ਲੱਤਾਂ ਜੀਆਂ ਪਹਿਲਾਂ ਤੇ ਦੋ ਵਢਾ ਦਿੱਤੀਆਂ ਸੀ ਉਦੋਂ।
ਇਹਦੇ ਨਾਲ ਦਾ ਆਪਣੇ ਵੀ ਸੀਗਾ।
ਅਚਾਰ ਵਾਸਤੇ।
ਆਪਣੇ ਵੀ ਸੀਗਾ।
ਹਾਂ, ਹਜੇ ਵੀ ਹੋਣਗੇ ਤੁਹਾਡੇ ਕੋਲੇ ਪੁਰਾਣੇ ਸੰਦ।
ਨਾ, ਸਾਡੇ ਕੋਲ ਹੁਣ ਦੂਜੇ ਐ।
ਹੈਂ?
ਕੰਘੇ ਤਾਂ ਦੋ ਨੇ, ਦੂਜੇ ਨੇ।
ਹਲ ਜੇ ਤਾਂ ਪਏ ਆ ਉਧਰ ਛੱਤ ਤੇ ਰੱਖੇ ਪੁਰਾਣੇ ਪਹਿਲਾਂ ਲੱਕੜ ਵਾਲੇ।
ਹਲ ਪਏ ਨੇ ਰੱਖੇ ਆ।
ਹਾਂ, ਉਹ ਆਪਣੇ ਕੋਲੇ ਪਿਆ ਉਹ, ਹਾਂ।
ਹਲ ਵੀ ਹੈ, ਪਿਤਾ ਜੀ ਵਾਹੁੰਦੇ ਰਹੇ, ਫਿਰ ਭਾਈ ਵੀ ਵਾਹੁੰਦਾ ਰਿਹਾ ਪਾਲ।
ਹਾਂ।
ਊਠ ਨਾਲ, ਬੋਤੇ ਨਾਲ, ਹਨਾ?
ਊਠਾਂ ਵਾਲੇ ਜ਼ਮਾਨੇ ਵਾਲੇ ਬੰਦੇ ਆ ਭਾਈ ਅਸੀਂ।
ਹਨਾ, ਤਰਪਾਲੀ ਵੀ ਪਈ ਐ।
ਹਾਂ।
ਸੰਦ ਸਾਰੇ ਪਏ ਨੇ ਊਠ ਵਾਲੇ।
ਸਹੀ ਐ।
ਮੈਂ ਕਿਹਾ ਆਪਾਂ ਤਾਂ ਨਾ ਦੇਖਿਆ ਦੇਖਿਆ ਮਾੜਾ ਮੋਟਾ ਚੜ੍ਹੇ।
ਹਾਂ, ਤੇ ਹੁਣ ਤਾਂ ਢੱਠੇ ਵਾਲਾ ਹੋ ਗਿਆ ਕਾਲਾ।
ਗੱਲ ਕੀ?
ਹੈਂ? ਉਹ ਦੇਖ, ਗੱਲ ਕੀ ਐ?
ਬਾਬੇ ਨਾਨਕ ਦੀ ਕਿਰਪਾ ਐ ਫਿਰ।
ਬੋਲ।
ਊਠਾਂ ਚੱਲ। ਢੱਠੇ ਵਾਲੇ ਕਰਤੇ, ਬਾਬੇ ਨਾਨਕ ਦੀ ਕਿਰਪਾ।
ਠੀਕ ਐ, ਚੱਲ ਮਿਲਦੇ ਆ ਯਾਰ, ਹੁਣ ਨੀਰੇ ਚਾਰੇ ਦਾ ਸਮਾਂ, ਮੈਂ ਕਰਦਾ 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 ਫੇਰ ਸਮਾਂ 1:45 ਤੇ ਲੈ ਆਇਆ।
ਲੰਘ ਗਿਆ ਅੱਜ।
ਹਾਂ, ਬਸ।
ਆ ਮਹਿਕਮੇ ਕੋਲ ਕਿਹੜਾ ਮੁੰਡਾ ਖੜਾ?
ਸੋਨੀ ਆ।
ਸੋਨੀ।
ਹਾਂ, ਠੀਕ ਆ ਬਈ।
ਓਕੇ ਬਾਈ।
ਚੈੱਕ ਬਈ, ਲੱਦ ਲਈ ਆ ਗੱਡੀ ਆਪਣੀ ਫੁੱਲ ਕਰਕੇ ਤੇ ਹੁਣ ਇਹਨੂੰ ਹੱਥਾਂ ਨਾਲ ਖਿੱਚ ਕੇ ਲਿਜਾਵਾਂਗੇ। ਕਈ ਵੀਰਾਂ ਦੇ ਕਈ ਵਾਰੀ ਕਮੈਂਟ ਆਏ ਆ ਕਿ ਬਈ ਉਹ ਰੇਹੜੀ ਜਿਹੀ ਬਣਾ ਲਾ। ਠੀਕ ਆ, ਸਲਾਹ ਉਹਨਾਂ ਵੀਰਾਂ ਦੀ, ਧੰਨਵਾਦ। ਪਰ ਰੇਹੜੀ ਉਹ ਬਣਾਉਣੀ ਕਾਹਤੋਂ ਹੈਗੀ ਕਿ ਆਪਣਾ ਸਰੀਰ ਸੌਖਾ ਰਵੇ, ਦੇਹ ਨੂੰ ਸੌਖੀ ਰੱਖਣ ਵਾਸਤੇ। ਤੇ ਸੌਖੀ ਆਪਾਂ ਦੇਹ ਕਾਹਤੋਂ ਰੱਖਣੀ ਆ? ਤੇ ਵੈਸੇ ਵੀ ਅੱਜ ਕੱਲ੍ਹ ਬਈ ਕੰਮ ਕਿੰਨਾ ਕੁ ਹੁੰਦਾ, ਜ਼ੋਰ ਕਿੰਨਾ ਕੁ ਲੱਗਦਾ ਬੰਦੇ ਦਾ, ਤਾਂ ਇਸੇ ਕਰਕੇ ਮੈਂ ਆਪਦੀ ਪੰਡ ਭਰ ਲੈਨਾ ਤੇ ਖਿੱਚ ਕੇ ਅੰਦਰ ਲੈ ਜਾਂਦਾ ਗਾ। 8 ਤੋਂ 10 ਟੋਕਰੇ ਪਾ ਲੈਂਦਾ ਹੁੰਦਾ ਇਹਦੇ 'ਚ। ਜੇ ਉਹ ਰੇਹੜੀ 'ਚ ਆਪਾਂ ਇੱਕ ਦੋ ਟੋਕਰੇ ਲਿਆਂਦਾ ਹੋਊ ਬੰਦਾ, ਤੇ ਬਾਕੀ ਦੱਸਿਓ ਕਮੈਂਟ ਕਰਕੇ ਉਹਦੇ 'ਚ ਕਿੰਨਾ ਕੁ ਪੈ ਜਾਂਦਾ। ਤੇ ਇਹਨੂੰ ਦੋਨੇ ਪੱਲੇ ਫੜੇ ਤੇ ਗੱਡੀ ਪਹਿਲੇ ਲੋਅ ਚਲਾ ਲਈਦੀ ਆ ਹੌਲੀ ਹੌਲੀ। ਹੱਥਾਂ ਨੂੰ ਦੇ ਲਏ ਲਪੇਟੇ ਤੇ ਮੱਠਾ ਮੱਠਾ ਜਾਈ ਜਾਵਾਂਗੇ, ਨਾਲੇ ਆਪਾਂ ਲੱਤਾਂ ਦੀ ਸੋਹਣੀ ਵਰਜਿਸ਼ ਹੋ ਜਾਂਦੀ ਆ। ਤੇ ਪਹਿਲਾਂ ਪਹਿਲਾਂ ਤਾਂ ਹੱਥ ਵੀ ਐਂ ਲੱਗਦਾ ਹੁੰਦਾ ਸੀਗਾ ਖਿੱਚੇ ਗਏ, ਤੇ ਹੁਣ ਦਿਨੋਂ ਦਿਨ ਕੋਈ ਕੰਮ ਆਪਾਂ ਕਰਦੇ ਆ, ਉਹ ਸੌਖਾ ਹੀ ਹੁੰਦਾ ਤੁਰਿਆ ਜਾਂਦਾ ਗਾ। ਉਹ ਜਿਵੇਂ ਕਹਿੰਦੇ ਹੁੰਦੇ ਆ, ਕੋਈ ਬੰਦਾ ਪਹਿਲਾਂ ਰੋਜ਼ ਕੱਟੀ ਚੱਕਦਾ ਹੁੰਦਾ ਸੀਗਾ ਤੇ ਉਹ ਕੱਟੀ ਨੂੰ ਰੋਜ਼ ਮੋਢਿਆਂ ਤੇ ਚੱਕਦਾ, ਹੌਲੀ ਹੌਲੀ ਉਹਨੂੰ ਭਾਰ ਦਾ ਪਤਾ ਹੀ ਨਹੀਂ ਲੱਗਦਾ ਸੀ, ਫਿਰ ਵੱਡੀ ਹੋਈ ਮੱਝ ਵੀ ਚੱਕ ਲੈਂਦਾ ਸੀਗਾ। ਤੇ ਉਹੀ ਗੱਲਬਾਤ ਆ, ਕੋਈ ਵੀ ਕੰਮ ਆਪਾਂ ਰੋਜ਼ ਕਰਦੇ ਆ ਤਾਂ ਆਪਾਂ ਨੂੰ ਉਹ ਸੌਖਾ ਲੱਗਣ ਲੱਗ ਜਾਂਦਾ ਗਾ। ਇੱਕੋ ਵਾਰੀ ਚ ਹਰਾ ਹੀ ਹਰਾ ਕਰਤਾ ਦੇਸਾਂ ਦਾ ਤੇ ਖੁੱਲ੍ਹੇ ਸੁਭਾਅ ਨਾਲ ਵਰਤਾਂਗੇ ਇਹਨੂੰ ਹੁਣ। ਤੇ ਇਧਰੋਂ ਮਨਪ੍ਰੀਤ ਨੇ ਦੂਜਾ ਵੀ ਆਪਣਾ ਜਮੀ ਵੀ ਕੁਤਰ ਕੇ ਰੱਖਤੀ। ਠੀਕ ਆ, ਬਹਿ ਜਾ।
ਠੀਕ ਆ, ਚੰਗਾ। ਉਹ ਸਵੇਰੇ ਆ ਜੀ। ਠੀਕ ਆ। ਤੇ ਸਮਾਂ ਹੋ ਗਿਆ ਇਸ ਵਕਤ 7 ਵਜੇ ਦਾ ਤੇ gym ਦੀ ਡਿਊਟੀ ਤੇ ਹਾਜ਼ਰ ਹੋ ਗਏ ਸੀ ਘਰ ਦੇ ਕੰਮਕਾਰ ਮੁਕਾ ਕੇ। ਅੱਜ ਦਾ ਪ੍ਰੋਗਰਾਮ ਆਪਣਾ ਥੋੜਾ ਜਿਹਾ ਘੱਟ ਹੀ ਸ਼ੂਟ ਕਰਿਆ, ਕਿਉਂਕਿ ਕੰਮ ਕਾਰ ਦੇ ਹਿਸਾਬ ਨਾਲ ਹੁੰਦਾ। ਕਈ ਵਾਰੀ ਕੰਮ ਜ਼ਿਆਦਾ ਹੁੰਦਾ ਤਾਂ ਕਲਿੱਪਾਂ ਵੀ ਜ਼ਿਆਦਾ ਬਣ ਜਾਂਦੀਆਂ, ਕਿ ਆਪਾਂ ਕੈਮਰਾ ਉਦੋਂ ਹੀ ਚਲਾਉਂਦੇ ਨੇ ਜਦੋਂ ਕੋਈ ਮਨ 'ਚ ਗੱਲ ਜੀ ਹੁੰਦੀ ਹੈ ਕੰਮ ਦੇ ਹਿਸਾਬ ਦੇ ਨਾਲ ਜੇ। ਤੇ ਫਿਲਹਾਲ ਅੱਜ ਪ੍ਰੋਗਰਾਮ ਇੰਨਾ ਹੀ ਸੀਗਾ ਤੇ ਲਾਈਕ ਲਾਜ਼ਮੀ ਕਰ ਦਿਓ ਜਾਂਦੇ ਜਾਂਦੇ। ਤੇ gym ਦੀ ਡਿਊਟੀ ਤੇ ਹਜੇ ਤੈਨਾਤ ਰਵਾਂਗੇ ਸਵਾ ਡੇਢ ਘੰਟਾ ਤੇ ਫਿਲਹਾਲ ਸਮਾਪਤੀ ਆ। ਤੇ ਧੰਨਵਾਦ ਸਾਰੇ ਵੀਰਾਂ ਭੈਣਾਂ ਦਾ ਵੀਡੀਓ ਨੂੰ ਐਂਡ ਤੱਕ ਦੇਖਣ ਵਾਸਤੇ। ਜੁੜੇ ਰਹੋ channel ਦੇ ਨਾਲ, ਮਿਲਦੇ ਆ ਕੱਲ ਨੂੰ ਨਵੇਂ ਬਲੌਗ ਦੇ ਨਾਲ। ਲਾਈਕ share ਲਾਜ਼ਮੀ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।